ਮੈਂ ਸਮਝਦੀ ਹਾਂ ਕਿ ਪੰਜਾਬ ਦੇ ਇਤਿਹਾਸ 'ਚ ਸਭ ਤੋਂ ਵਿਧਾਨ ਸਭਾ ਦਾ ਕਾਲਾ ਦਿਨ ਸੀਗਾ। ਮੈਨੂੰ ਨਹੀਂ ਯਾਦ ਕਿ ਪਿਛਲੇ 60 ਸਾਲਾਂ 'ਚ ਕਦੇ ਵੀ ਵਿਧਾਨ ਸਭਾ 'ਚ ਇਹੋ ਜਿਹੀ ਹਰਕਤ ਹੋਈ ਹੈ। ਇਹੋ ਜਿਹੀ ਚੀਜ਼ਾਂ ਟੈਲੀਵਿਜ਼ਨ 'ਚ ਦੂਜੇ ਸੂਬਿਆਂ ਵਿੱਚ ਜਦ ਦੇਖਣ ਨੂੰ ਮਿਲਦੀ ਸੀ ਤਾਂ ਦੁੱਖ ਹੁੰਦਾ ਸੀ ਕਿ ਉੱਥੇ ਕੀ ਕੁਝ ਹੋ ਰਿਹਾ ਹੈ। ਲੇਕਿਨ ਅਫਸੋਸ ਦੀ ਗੱਲ ਕਿ ਵਿਧਾਨ ਸਭਾ ਚਲਾਉਣ ਦੀ ਕਾਰਵਾਈ ਜਿਹੜਾ ਸੱਤਾਧਾਰੀ ਪਕਸ਼ ਹੁੰਦਾ ਹੈਗਾ, ਜਿਹੜੀ ਸਰਕਾਰ ਹੁੰਦੀ ਹੈ, ਉਹਨਾਂ ਦਾ ਫਰਜ਼ ਹੁੰਦਾ ਹੈ। ਲੇਕਿਨ ਅਫਸੋਸ ਕਿ ਪੰਜਾਬ ਵਿੱਚ ਇਹੋ ਜਿਹੀ ਸਰਕਾਰ ਬਣੀ ਹੈ ਜਿਨ੍ਹਾਂ ਨੇ ਪਹਿਲੇ ਤੇ ਝੂਠ ਦੀ ਬੁਨਿਆਦ ਰੱਖ ਕੇ, ਝੂਠੇ ਵਾਅਦਿਆਂ ਦਾ ਸਹਾਰਾ ਲੈ ਕੇ, ਲੋਕਾਂ ਤੋਂ ਵੋਟਾਂ ਲੈ ਕੇ ਸਰਕਾਰ ਬਣਾਈ। ਸਰਕਾਰ ਬਣਾਉਣ ਦੇ 3 ਮਹੀਨੇ ਬਾਅਦ ਜਿਹੋ ਜਿਹੇ ਹਾਲਾਤ ਪੰਜਾਬ 'ਚ ਪੈਦਾ ਹੋਏ ਨੇ, ਜਿੱਥੇ ਹਰ ਰੋਜ਼ ਕਿਸਾਨ ਖੁਦਕੁਸ਼ੀ ਕਰ ਰਹੇ ਨੇ, ਜਿੱਥੇ ਕੀਤੇ ਹੋਏ ਵਾਅਦਿਆਂ ਨੂੰ ਪੂਰੇ ਕਰਨ ਦੇ ਬਜਾਏ ਜਦ ਸਵਾਲ ਪੁੱਛੇ ਜਾਂਦੇ ਨੇ ਤਾਂ ਕਦੇ ਕਿਸਾਨਾਂ ਨੂੰ ਭਿਖਾਰੀਆਂ ਦੀ ਤੁਲਨਾ ਕੀਤੀ ਜਾਂਦੀ ਹੈ ਤੇ ਦਲਿਤਾਂ ਦੇ ਉੱਤੇ ਭੱਦੀ ਸ਼ਬਦਾਵਲੀ ਕੀਤੀ ਜਾਂਦੀ ਹੈ।